ਭਵਾਨੀਗੜ੍ਹ ਜਿਹੜਾ ਘਟਨਾਕ੍ਰਮ ਹੋਇਆ, ਉਹਦੇ ਸੰਬੰਧ ਦੇ ਵਿੱਚ ਮੈਂ ਆਪਣੀ ਜਿਹੜੀ ਸ਼ਿਕਾਇਤ ਹੈ, ਵੈਸੇ ਤਾਂ ਮੈਂ ਆਪਣੇ ਸੋਸ਼ਲ ਮੀਡੀਆ ਰਾਹੀਂ ਵੀ, ਮੀਡੀਆ ਦੇ ਰਾਹੀਂ ਵੀ ਮੈਂ ਪ੍ਰਸ਼ਾਸਨ ਨੂੰ ਕਿਹਾ ਸੀ ਕਿ ਭਾਈ ਇਹ ਤੇ ਬਣਦੀ, ਦੋਸ਼ੀਆਂ ਤੇ ਬਣਦੀ ਜਿਹੜੀ ਕਾਰਵਾਈ ਉਹਨੂੰ ਕਰ ਦਿਓ। ਤੇ ਚਲੋ ਮੇਰਾ ਫਰਜ਼ ਹੈ ਕਿ ਮੈਨੂੰ ਕੋਈ ਇਹ ਨਾ ਸਮਝੇ ਕਿ ਭਾਈ ਨਰਿੰਦਰ ਕਿਸੇ ਗੱਲੋਂ ਡਰ ਗਈ ਹੈ ਜਾਂ ਘਬਰਾ ਗਈ ਹੈ। ਤੇ ਮੈਂ ਇਸ ਤੋਂ ਬਾਅਦ ਉਹ ਐਪਲੀਕੇਸ਼ਨ ਉਹ ਐਸਐਸਪੀ, ਮਾਣਯੋਗ ਐਸਐਸਪੀ ਨੂੰ ਮੈਂ ਦੇਣ ਜਾਊਂਗੀ। 11 ਵਜੇ ਦਾ ਟਾਈਮ ਮੈਂ ਦਿੱਤਾ ਹੋਇਆ। ਉਹਦੇ 'ਚ ਮੈਂ ਚਾਹੁੰਦੀ ਹਾਂ ਵੀ ਤੁਸੀਂ ਲੋਕ ਮੇਰੇ ਨਾਲ ਚੱਲੋ, ਕਿਉਂਕਿ ਮੇਰੀ ਤਾਕਤ ਮੇਰੇ ਲੋਕ ਨੇ। ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦਵਾਂ, ਕਿਉਂਕਿ ਤੁਸੀਂ ਮੇਰਾ ਪਰਿਵਾਰ ਹੋ, ਕਿਸੇ ਨੂੰ ਸਫਾਈਆਂ ਦੇਣਾ ਮੇਰੀ ਕੋਈ ਡਿਊਟੀ ਨਹੀਂ ਹੈਗੀ, ਮੈਂ ਆਪਣੇ ਲੋਕਾਂ ਨੂੰ ਜਵਾਬਦੇਹ ਹਾਂ। ਭਵਾਨੀਗੜ੍ਹ ਦੇ ਵਿੱਚ ਜੋ ਹੋਇਆ ਉਹਦੇ ਵਿੱਚ, ਕਿਉਂਕਿ ਸਾਡਾ ਉਹਦੇ ਵਿੱਚ ਮੇਰਾ ਕਸੂਰ ਕੀ ਹੈ? ਮੇਰਾ ਕਸੂਰ ਸਿਰਫ ਇੰਨਾ ਕੁ ਕਿ ਮੈਂ ਪੜ੍ਹਦੀ ਪੜ੍ਹਦੀ ਕਾਮ ਘਰ ਦੇ ਵਿੱਚ ਉੱਠ ਕੇ ਮੈਂ ਅੱਜ ਰਾਜਨੀਤੀ ਦੇ ਵਿੱਚ ਆ ਗਈ ਹਾਂ। ਜੇ ਮੈਂ ਰਾਜਨੀਤੀ ਦੇ ਵਿੱਚ ਨਾ ਆਉਂਦੀ ਤਾਂ ਸ਼ਾਇਦ ਮੇਰੇ ਘਰਦਿਆਂ ਨੇ ਮੈਨੂੰ ਵਿਆਹ ਕੇ ਤੋਰ ਦੇਣਾ ਸੀ। ਮੇਰੀ ਮਿਹਨਤ ਸੀ, ਮੈਂ ਕਿਸੇ ਨਾ ਕਿਸੇ ਮਹਿਕਮੇ ਦੇ ਵਿੱਚ ਕੋਈ ਨਾ ਕੋਈ ਅਫਸਰ ਮੁਲਾਜ਼ਮ ਲੱਗ ਜਾਂਦੀ, ਜਾਂ ਮੈਂ ਭਾਈ ਮੇਰਾ ਪਿਤਾ ਜਿਹੜਾ ਪੁਰਖੀ ਧੰਦਾ, ਮੈਂ ਆਪਣੇ ਚਾਰ ਕੋਈ ਪਸ਼ੂ ਪਾ ਕੇ ਮੈਂ ਆਪਣਾ ਕੋਈ ਡੇਅਰੀ ਫਾਰਮ ਖੋਲ੍ਹ ਲੈਂਦੀ। ਆ ਜਿਹੜਾ ਮੇਰੀ ਜਿਹੜੀ ਅੱਗੇ ਹੈਗੀ ਸੀ। ਪਰ ਤੁਸੀਂ ਲੋਕਾਂ ਨੇ ਪਿਆਰ ਦਿੱਤਾ, ਉਹਨਾਂ ਪੈਸੇ ਵਾਲੇ ਉਹਨਾਂ ਧਨਾਢਾਂ ਨੂੰ ਤੁਸੀਂ ਨੇ ਚਾਹੇ ਟਿਕਟ ਦੇ ਮੁਕਾਬਲੇ ਦੇ ਵਿੱਚ, ਚਾਹੇ ਵੋਟਾਂ ਦੇ ਮੁਕਾਬਲੇ ਦੇ ਵਿੱਚ, ਤੁਸੀਂ ਸਾਰੇ ਲੋਕਾਂ ਨੇ ਮੈਨੂੰ ਸਾਥ ਦਿੱਤਾ ਤੇ ਮੈਂ ਚੁਣ ਕੇ ਅੱਜ ਰਾਜਨੀਤੀ ਦੇ ਵਿੱਚ ਆਈ ਹਾਂ। ਇਹਦੇ ਵਿੱਚ ਮੈਂ ਕੋਈ ਗੁਨਾਹ ਨਹੀਂ ਕੀਤਾ ਕਿ ਕਾਮ ਘਰ ਦੀ ਧੀ ਅੱਜ ਰਾਜਨੀਤੀ ਦੇ ਵਿੱਚ ਆ ਗਈ। ਪਰ ਤਕਲੀਫ ਕਿੱਥੇ ਹੁੰਦੀ ਹੈ ਵੀ ਇਹ ਆਮ ਜਿਹੇ ਘਰਾਂ ਦੇ ਧੀ ਪੁੱਤ ਅੱਜ ਰਾਜਨੀਤੀ ਦੇ ਵਿੱਚ ਉਹਨਾਂ ਕੁਰਸੀਆਂ ਤੇ ਬੈਠੇ ਨੇ ਜਿਨ੍ਹਾਂ ਕੁਰਸੀਆਂ ਤੇ ਅਸੀਂ ਲੋਕਾਂ ਨੇ ਬੈਠਣਾ ਸੀ। ਔਰ ਇਸੇ ਸਾਜ਼ਿਸ਼ ਦੇ ਤਹਿਤ ਬੜਾ ਸੌਖਾ ਹੁੰਦਾ ਕਿਸੇ ਤੇ ਇਲਜ਼ਾਮ ਲਾਉਣਾ, ਔਰ ਇਲਜ਼ਾਮ ਵੀ ਕੈਸਾ, ਆਪਣੇ ਹੀ ਘਰ ਦੇ ਵਿੱਚ। ਉਹ ਜਿਹੜਾ ਘਰ ਹੈ, ਮਨਜੀਤ ਸਿੰਘ ਕਾਕਾ ਸਾਡਾ ਹੀ ਭਰਾ, ਸਾਡਾ ਵਲੰਟੀਅਰ ਆ, ਪਰ ਮੈਂ ਜੇ ਕੋਈ ਧਮਕੀਆਂ ਦੇ ਕੇ ਐ ਬਲੈਕਮੇਲ ਕਰਕੇ ਕਹੂਗਾ ਕਿ ਸਾਡੀ ਸਿਫਾਰਸ਼ ਕੀਤੀ ਜਾਵੇ, ਐ ਸਿਫਾਰਸ਼ਾਂ ਨਹੀਂ ਹੁੰਦੀ। ਔਰ ਆਪਣੇ ਹੀ ਘਰ ਦੇ ਵਿੱਚ, ਆਪਣੇ ਹੀ ਬੈੱਡ ਦੇ ਉੱਤੇ ਆਪਣਾ ਹੀ ਕੈਸ਼ ਜਿਹੜਾ ਰੱਖ ਕੇ ਇੱਕ ਵੀਡੀਓ ਬਣਾ ਕੇ ਬੋਲ ਕੇ ਪਾ ਦੇਣਾ, ਉਹਦੇ ਨਾਲ ਦੋਸ਼ ਸਾਬਤ ਨਹੀਂ ਹੁੰਦੇ। ਹਾਂ, ਇੱਕ ਲੀਡਰ ਨੂੰ ਬਦਨਾਮ ਕੀਤਾ ਜਾ ਸਕਦਾ, ਕੀਤਾ ਕੀਤਾ ਹੀ ਆ। ਹੁਣ ਤੁਹਾਨੂੰ ਲੱਗਦਾ ਤੁਸੀਂ ਮੇਰੇ ਲੋਕ ਮੇਰੇ ਨਾਲ ਜੁੜੇ ਹੋਏ ਹੋ।
ਐਮਐਲਏ ਸਾਹਿਬ, ਉਹਦਾ ਬਲੈਕਮੇਲ ਕਰਕੇ ਨਾ ਜੀ ਪ੍ਰਧਾਨ ਬਣਨਾ ਚਾਹੁੰਦਾ ਸੀ, ਹੋਰ ਉਹਦੇ ਦਿਲ 'ਚ ਕੁਝ ਨਹੀਂ ਸੀ ਜੀ।
ਹਾਂ, ਕੋਈ ਨਹੀਂ, ਆਪਾਂ ਉਹਦੇ ਲਈ ਆਪਾਂ ਖੜੇ, ਆਪਾਂ ਤਿਆਰ ਆ ਸਾਰੀ ਇਨਕੁਆਇਰੀਆਂ ਲਈ, ਸਾਰੀ ਜਾਂਚ ਦੇ ਲਈ। ਆਪੇ ਹੀ ਵੀਡੀਓ ਬਣਾ ਕੇ, ਆਪੇ ਹੀ ਬੋਲ ਕੇ, ਆਪਦੇ ਹੀ ਘਰੇ, ਆਪਦੇ ਹੀ ਬੈੱਡ ਤੇ ਆਪਦੇ ਹੀ ਪੈਸੇ ਰੱਖ ਕੇ ਇਹ ਕਹਿ ਦੇਣਾ ਕਿ ਜੀ ਮੈਥੋਂ ਮੇਰੇ ਪੈਸੇ ਮੋੜ ਤੇ ਤੇ ਫਲਾਣੇ ਤੋਂ ਇੰਨੇ ਲੈ ਲਏ, ਤਾਂ ਬੜਾ ਸੌਖਾ। ਔਰ ਦੂਜੀਆਂ ਰਾਜਨੀਤਿਕ ਪਾਰਟੀਆਂ ਨੂੰ ਕੀ ਚਾਹੀਦਾ ਹੋਰ?
ਉਹਨਾਂ ਨੂੰ ਕੀ ਚਾਹੀਦਾ?
ਇਕੱਠੇ ਹੋ ਕੇ ਮੁੱਦੇ ਤੇ ਲੜਨਗੇ ਇਸੇ ਤੇ ਹੀ।
ਤੇ ਤੁਸੀਂ ਸਾਰੇ ਬੈਠੇ, ਤੁਹਾਨੂੰ ਲੱਗਦਾ ਕਿਸੇ ਨੂੰ ਕਿ ਤੁਹਾਡੀ ਐਮਐਲਏ ਨੇ ਅੱਜ ਤੱਕ ਕਿਸੇ ਵੀ ਐਮਸੀ ਦੀ ਟਿਕਟ ਦੇ ਪਿੱਛੇ, ਕਿਸੇ ਚੇਅਰਮੈਨੀ ਦੇ ਪਿੱਛੇ, ਕਿਸੇ ਦੀ ਸਰਪੰਚੀ ਦੇ ਪਿੱਛੇ ਜਾਂ ਕਿਸੇ ਦੀ ਟਰੱਕ ਯੂਨੀਅਨ ਦੇ ਪਿੱਛੇ ਜਾਂ ਕਿਸੇ ਵੀ ਐਸੋਸੀਏਸ਼ਨ ਦੇ ਪਿੱਛੇ ਅੱਜ ਤੱਕ ਕਿਸੇ ਵੀ ਵਲੰਟੀਅਰ ਤੋਂ ਕਦੇ ਕੋਈ ਰੁਪਈਆ ਮੰਗਿਆ ਹੋਵੇ ਜਾਂ ਕਿਸੇ ਕੰਮ ਦੇ ਬਦਲੇ ਕੋਈ ਰੁਪਈਆ ਮੰਗਿਆ ਹੋਵੇ ਤਾਂ ਤੁਸੀਂ ਸਾਰੇ ਬੈਠੇ, ਮੰਗਿਆ ਕਿਸੇ ਤੋਂ?
ਨਹੀਂ।
ਮੰਗਿਆ ਕਿਸੇ ਤੋਂ ਮੈਂ ਅੱਜ ਤੱਕ ਕੋਈ ਰੁਪਈਆ? ਇਹ ਬਿਨਾਂ ਸੋਚੇ ਸਮਝੇ ਕਿਸੇ ਤੇ ਇਲਜ਼ਾਮ ਲਾ ਦੇਣੇ। ਮੈਂ ਇੱਕ ਔਰਤ ਹਾਂ, ਮੈਨੂੰ ਲੋਕਾਂ ਨੇ ਚੁਣਿਆ, ਮੇਰਾ ਪਰਿਵਾਰ ਹੈ, ਮੇਰੇ ਮਾਂ ਪਿਓ ਨੇ, ਮੇਰਾ ਛੋਟਾ ਬੱਚਾ। ਤੇ ਅੱਜ ਪਿਛਲੇ ਇਹਨਾਂ ਦਿਨਾਂ ਤੋਂ, ਕਿਉਂਕਿ ਮੈਨੂੰ ਪਤਾ ਵੀ ਮੈਂ ਸੱਚੀ ਆ, ਮੇਰੇ ਰੱਬ ਨੂੰ ਪਤਾ ਵੀ ਮੈਂ ਸੱਚੀ ਆ, ਤੇ ਮੇਰੇ ਲੋਕਾਂ ਨੂੰ, ਮੇਰੇ ਇਲਾਕੇ ਨੂੰ ਪਤਾ ਵੀ ਮੈਂ ਸੱਚੀ ਆ, ਪਰ ਅੱਜ ਮੇਰੇ ਪਰਿਵਾਰ ਦੇ ਉੱਤੇ ਕੀ ਬੀਤਦੀ ਹੈ, ਅੱਜ ਉਹਨਾਂ ਦੇ ਉੱਤੇ ਕੀ ਬੀਤਦੀ ਹੈ, ਇਹ ਮੈਂ ਜਾਣਦੀ ਹਾਂ ਜਾਂ ਮੇਰਾ ਰੱਬ ਜਾਣਦਾ। ਔਰ ਇਹ ਅੱਜ ਦਾ ਨਹੀਂ ਹੈਗਾ, ਇਹ 27 ਤਰੀਕ ਨੂੰ ਜਿਹੜੀ ਘਟਨਾ ਵਾਪਰੀ ਹੈ, ਇਹ 27 ਤਰੀਕ ਦੀ ਨਹੀਂ ਹੈ, ਇਹ 24 ਤਰੀਕ ਦੀ ਰਾਤ ਦੇ 10 ਵਜੇ ਦੀ ਘਟਨਾ ਹੈ। ਤੇ 24 ਤਰੀਕ ਤੋਂ ਲੈ ਕੇ 27 ਤਰੀਕ ਤੱਕ ਲਗਾਤਾਰ ਮੈਨੂੰ ਬਲੈਕਮੇਲ ਕੀਤਾ ਗਿਆ, ਲਗਾਤਾਰ ਬਲੈਕਮੇਲ ਕੀਤਾ ਗਿਆ ਕਿ ਸਾਡੇ ਕੋਲ ਇੱਕ ਵੀਡੀਓ ਹੈ, ਉਸ ਵੀਡੀਓ ਦੇ ਰਾਹੀਂ ਸਾਡਾ ਬੰਦਾ ਪ੍ਰਧਾਨ ਲਾਇਓ, ਸਾਡਾ ਬੰਦਾ ਕਮੇਟੀ ਦੇ ਵਿੱਚ ਪਾਇਓ, ਨਹੀਂ ਅਸੀਂ ਵੀਡੀਓ ਵਾਇਰਲ ਕਰਾਂਗੇ। ਟਰੱਕ ਯੂਨੀਅਨ ਦੇ ਆਪਰੇਟਰ ਨੇ, ਲੋਕਾਂ ਦਾ ਰੁਜ਼ਗਾਰ ਹੈ। ਮੈਂ ਕਿਹਾ ਸੀ ਕਿ ਚੋਣਾਂ ਹੋਣੀਆਂ ਚਾਹੀਦੀਆਂ ਨੇ, ਐਮਐਲਏ ਬਣਨ ਤੋਂ ਪਹਿਲਾਂ ਵੀ ਕਿਹਾ ਸੀ ਤੇ ਮੈਂ ਅੱਜ ਵੀ ਕਹਿੰਦੀ ਆ, ਮੈਂ ਅੱਜ ਵੀ ਕਹਿੰਦੀ ਆ, ਪਰ ਮੈਂ ਚੋਣ ਦਾ ਆਗਾਜ਼ ਵੀ ਕਰਵਾਇਆ ਸੀ, ਤੁਹਾਡੇ ਯਾਦ ਹੋਊਗਾ, ਭਵਾਨੀਗੜ੍ਹ ਇਲਾਕੇ ਦੇ ਲੋਕ ਖੜੇ ਨੇ। ਮੈਂ ਕਿਹਾ ਸੀ, ਮੈਂ ਕਿਹਾ ਜੀ ਇਲੈਕਸ਼ਨ ਕਰਵਾਵਾਂਗੇ, ਪਰ ਮੈਂ ਇੱਕ ਸਰਕਾਰ ਦੀ ਇੱਕ ਨੁਮਾਇੰਦਗੀ ਕਰਦੀ ਇੱਕ ਐਮਐਲਏ ਆ, ਇਲੈਕਸ਼ਨ ਕਰਾਉਣੀ ਆ ਨਹੀਂ ਕਰਾਉਣੀ ਉਹ ਸਰਕਾਰ ਦਾ ਫੈਸਲਾ। ਤੇ ਮੈਂ ਆਪਣਾ ਜਿਹੜੀ ਆਪਣੀ ਲੋਕਾਂ ਦੀ ਆਵਾਜ਼ ਹੈ, ਲੋਕਾਂ ਦਾ ਜਿਹੜਾ ਮੁੱਦਾ ਮੈਂ ਸਰਕਾਰ ਦੇ ਵਿੱਚ ਵੀ, ਪਾਰਟੀ ਦੇ ਵਿੱਚ ਵੀ ਮੈਂ ਸਮੇਂ-ਸਮੇਂ ਤੇ ਉਠਾਇਆ। ਸਾਡੇ ਐਮਐਲਏ ਨੇ ਕੁਲਜੀਤ ਰੰਧਾਵਾ ਜੀ, ਜਿਹੜੇ ਟਰਾਂਸਪੋਰਟ ਦੇ ਟਰੱਕ ਯੂਨੀਅਨ ਦੇ ਆਲ ਓਵਰ ਪੰਜਾਬ ਦੇ ਪ੍ਰਧਾਨ ਰਹੇ ਨੇ, ਅਸੀਂ ਦੋਨੋਂ ਅਸੀਂ ਸਮੇਂ-ਸਮੇਂ ਤੇ ਸਾਡਾ ਇਹ ਮਸਲਾ ਉਠਾਉਂਦੇ ਆ, ਪਾਰਟੀ ਪਲੇਟਫਾਰਮ ਤੇ ਉਠਾਉਂਦੇ ਆ, ਸਰਕਾਰ ਦੇ ਪਲੇਟਫਾਰਮ ਤੇ ਉਠਾਉਂਦੇ ਆ, ਪਰ ਇਲੈਕਸ਼ਨ ਕਰਾਉਣਾ ਨਹੀਂ ਕਰਾਉਣਾ ਇਹ ਇੱਕ ਐਮਐਲਏ ਦੀ ਮਰਜ਼ੀ ਹੈਗੀ ਹੈ, ਸਰਕਾਰ ਦਾ ਫੈਸਲਾ। ਤੇ ਅੱਜ ਉਹਨਾਂ ਲੋਕਾਂ ਦਾ ਰੁਜ਼ਗਾਰ ਆ ਜਿਹਦੇ ਤੇ ਰਾਜਨੀਤੀ ਕੀਤੀ ਜਾ ਰਹੀ ਹੈ। ਅੱਜ ਉੱਥੇ ਛੋਟੇ ਛੋਟੇ ਆਪਰੇਟਰ ਨੇ ਜਿਹੜੇ ਇੱਕ ਗੇੜਾ ਲਾ ਕੇ ਆਪਦੇ ਪਰਿਵਾਰ ਦੀ, ਅੱਜ 2500 2600 ਗੱਡੀ ਹੈ, 30,000 ਬੰਦਾ ਜਿਨ੍ਹਾਂ ਦਾ ਰੋਜ਼ੀ ਰੋਟੀ ਉਸ ਦੇ ਨਾਲ ਜੁੜੀ ਹੈ, ਜਿਹਦੇ ਉੱਤੇ ਅੱਜ ਰਾਜਨੀਤੀ ਕੀਤੀ ਜਾ ਰਹੀ ਹੈ। ਜੇ ਉਹ ਨਹੀਂ ਚੱਲਦੀ ਤਾਂ ਉਹਦੀ ਜ਼ਿੰਮੇਵਾਰ ਐਮਐਲਏ ਆ। ਜੇ ਉਹ ਅੱਜ ਯੂਨੀਅਨ ਨਹੀਂ ਚੱਲਦੀ ਤਾਂ ਜ਼ਿੰਮੇਵਾਰ ਤਾਂ ਐਮਐਲਏ ਨੂੰ ਠਹਿਰਾ ਦੇਣਗੇ। ਪਰ ਅੱਜ ਜੇ ਉੱਥੇ ਇੱਕ ਕਮੇਟੀ ਚਲਾ ਰਹੀ ਹੈ, ਕਮੇਟੀ ਚਲਾ ਰਹੀ ਹੈ, ਕਮੇਟੀਆਂ ਦੇ ਵਿੱਚ ਨਾਮ ਦੀਆਂ ਸਿਫਾਰਸ਼ਾਂ ਕਰਾਉਣ ਦੇ ਲਈ ਐਮਐਲਏ ਨੂੰ ਬਲੈਕਮੇਲ ਕੀਤਾ ਜਾ ਰਿਹਾ।
ਕਿਉਂ ਬਈ, ਕਿਉਂ ਬਲੈਕਮੇਲ ਕੀਤਾ ਜਾ ਰਿਹਾ? ਕਿਉਂ ਅਸੀਂ ਬਲੈਕਮੇਲ ਹੋਈਏ? ਤੇ ਜੇ ਮੈਂ ਕੁਝ ਕੀਤਾ ਹੁੰਦਾ ਤਾਂ ਮੈਨੂੰ ਤਾਂ 24 ਤਰੀਕ ਨੂੰ ਮੈਨੂੰ ਪਤਾ ਲੱਗ ਗਿਆ ਸੀ ਰਾਤ ਨੂੰ, ਤਾਂ ਫਿਰ ਮੈਂ ਪ੍ਰਸ਼ਾਸਨ ਨੂੰ ਉਸੇ ਦਿਨ ਰੋਕਦੀ ਵੀ ਭਾਈ ਨਾ ਅਨਾਉਂਸ ਨਾ ਕਰਿਓ। ਰੋਕਣਾ ਸੀ ਨਾ ਮੈਂ, ਜੇ ਮੇਰੀ ਕੋਈ ਵਿੱਚ ਭਾਗੀਦਾਰੀ ਹੁੰਦੀ, ਪਰ ਮੈਂ ਨਹੀਂ ਰੋਕਿਆ। ਮੈਂ ਕਿਹਾ ਜੀ ਇਹਨਾਂ ਦੀ ਮਰਜ਼ੀ ਹੈ, ਇਹਨਾਂ ਮੁੰਡਿਆਂ ਦੀ ਮਰਜ਼ੀ ਹੈ, ਇਹਨਾਂ ਆਪਰੇਟਰਾਂ ਦੀ ਮਰਜ਼ੀ ਹੈ, ਇਹਨਾਂ ਜਿਹੜੇ ਸਾਬਕਾ ਪ੍ਰਧਾਨ ਨੇ ਉਹਨਾਂ ਦੀ ਮਰਜ਼ੀ ਹੈ, ਇਹਨਾਂ ਦੀ ਯੂਨੀਅਨ ਦਾ ਦਰ। ਹਾਂ, ਮੈਨੂੰ ਜਿੱਥੇ ਜਿੱਥੇ ਅੱਜ ਤੱਕ ਯੂਨੀਅਨ ਦੇ ਲੋਕ ਆਪਰੇਟਰ ਮੇਰੇ ਕੋਲ ਇਕੱਠੇ ਹੋ ਕੇ ਆਏ ਨੇ, ਉਹਨਾਂ ਦਾ ਕੋਈ ਵੀ ਮਸਲਾ ਚਾਹੇ ਪੈਪਸੀ ਨਾਲ ਸੰਬੰਧਿਤ ਹੋਵੇ, ਚਾਹੇ ਕਿਸੇ ਹੋਰ ਅਦਾਰੇ ਨਾਲ ਸੰਬੰਧਿਤ ਹੋਵੇ, ਮੈਂ ਹਮੇਸ਼ਾ ਡਟ ਕੇ ਉਹਨਾਂ ਦਾ ਸਾਥ ਦਿੱਤਾ, ਹਮੇਸ਼ਾ ਸਾਥ ਦਿੱਤਾ। ਤੇ ਹੁਣ ਜੇ ਕਮੇਟੀ ਨੂੰ ਚੁਣਨਾ, ਹਾਂ ਮੈਂ ਇੰਨਾ ਕਹਾਂ ਵੀ ਮੈਂ ਕਿਸੇ ਨਾਮ ਦੀ ਸਿਫਾਰਸ਼ ਕਰ ਸਕਦੀ ਹਾਂ ਵੀ ਭਾਈ ਕਮੇਟੀ 'ਚ ਫਲਾਣਾ ਬੰਦਾ ਪਾ ਲਿਓ, ਸਿਫਾਰਸ਼ ਤਾਂ ਕਰ ਹੀ ਸਕਦੇ। ਤੇ ਜੇ ਕਮੇਟੀ ਉੱਥੇ ਅਨਾਉਂਸ ਕੀਤੀ ਹੈ ਕਿ ਅਨਾਉਂਸ ਕਿਹਨਾਂ ਨੇ ਕੀਤੀ ਹੈ? ਅਨਾਉਂਸ ਕਰਨ ਵਾਲੇ ਬੰਦੇ ਕੌਣ ਨੇ? ਸਾਬਕਾ ਪ੍ਰਧਾਨ ਨੇ ਟਰੱਕ ਯੂਨੀਅਨ ਦੇ, ਜਿਹੜੇ ਅਕਾਲੀ ਦਲ ਦੇ ਵਿੱਚ ਇਲੈਕਸ਼ਨਾਂ ਲੜ ਕੇ ਵੀ ਪ੍ਰਧਾਨ ਬਣੇ ਨੇ, ਧੱਕੇ ਦੇ ਨਾਲ ਪ੍ਰਧਾਨ ਵੀ ਬਣੇ ਨੇ, ਅੱਜ ਕੱਲ੍ਹ ਬੀਜੇਪੀ ਦੇ ਟਰਾਂਸਪੋਰਟ ਦੇ ਵਿੰਗ ਦੇ ਪ੍ਰਧਾਨ ਨੇ। ਤੇ ਦੂਸਰੇ ਹੋਰ ਇੱਕ ਸਾਬਕਾ ਪ੍ਰਧਾਨ ਖੜੇ ਨੇ ਜਿਹੜੇ ਕਾਂਗਰਸ ਦੇ ਵਿਜੇਂਦਰ ਸਿੰਗਲਾ ਨੇ, ਜਿਨ੍ਹਾਂ ਨੂੰ ਧੱਕੇ ਨਾਲ ਪ੍ਰਧਾਨ ਬਣਾਇਆ ਸੀ ਤੇ ਅੱਜ ਕੱਲ੍ਹ ਉਹ ਵੀ ਬੀਜੇਪੀ ਦੇ ਵਿੱਚ ਪਹੁੰਚੇ ਹੋਏ ਨੇ। ਜਿੰਨੇ ਸਾਬਕਾ ਪ੍ਰਧਾਨ ਨੇ ਸਾਰੇ ਉੱਥੇ ਮੌਜੂਦ ਨੇ। ਸਰਪੰਚ ਸਾਹਿਬ ਭੋਲਾ ਜੀ ਸ਼ਾਇਦ ਉਰੇ ਬੈਠੇ ਵੀ ਹੋਣ, ਜਿਹੜੇ ਕਾਂਗਰਸ ਦੀ ਸਰਕਾਰ ਦੇ ਵਿੱਚ ਪ੍ਰਧਾਨ ਬਣੇ ਨੇ। ਤੁਸੀਂ ਪ੍ਰਧਾਨ ਜੀ ਪ੍ਰਧਾਨ ਚੁਣਿਆ ਜਾਂ ਕਮੇਟੀ ਚੁਣੀ ਹੈ? ਕਮੇਟੀ ਚੁਣੀ ਹੈ। ਤਾਂ ਦੇਖੋ, ਇਹ ਜਗਜੀਤ ਸਿੰਘ ਭੋਲਾ ਇਹਨਾਂ ਦਾ ਨਾਮ ਹੈ, ਕਾਂਗਰਸ ਦੀ ਸਰਕਾਰ ਦੇ ਵਿੱਚ ਇਹ ਪ੍ਰਧਾਨ ਬਣੇ ਨੇ ਉਸ ਯੂਨੀਅਨ ਦੇ, ਔਰ ਅੱਜ ਮੌਜੂਦਾ ਸਰਪੰਚ ਨੇ ਪਿੰਡ ਬਮਿਆਲ ਦੇ। ਤੇ ਇਹਨਾਂ ਦਾ ਕਹਿਣਾ ਕਿ ਜੀ ਉਹ ਸਾਡੇ ਕੋਲ ਉੱਥੇ ਜਦੋਂ ਇਕੱਠ ਕੀਤਾ ਗਿਆ, ਸਾਰਾ ਇਕੱਠ ਹੋਇਆ, ਬਕਾਇਦਾ ਸੁਨੇਹੇ ਲੱਗੇ ਨੇ, ਉਹ ਬੰਦਾ ਉੱਥੇ ਹਾਜ਼ਰ ਹੀ ਨਹੀਂ ਹੋਇਆ, ਕਿਉਂਕਿ ਉਹ ਤਾਂ ਇਸ ਚੱਕਰ 'ਚ ਲੱਗਿਆ ਸੀ ਸਾਰਾ ਪਰਿਵਾਰ ਵੀ ਅਸੀਂ ਐਮਐਲਏ ਨੂੰ ਬਲੈਕਮੇਲ ਕਰਾਂਗੇ ਤੇ ਸਾਡਾ ਬੰਦਾ ਸਿੱਧਾ ਪ੍ਰਧਾਨ ਅਨਾਉਂਸ ਹੋ ਜਾਊਗਾ। ਸੋ ਮੈਂ ਪੁਲਿਸ ਨੂੰ ਉਦੋਂ ਵੀ ਕਿਹਾ, ਮੈਂ ਅੱਜ ਵੀ ਕਹਿਨੀ ਆ ਕਿ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਵੇ। ਮੇਰੇ ਪਰਿਵਾਰ ਨੂੰ, ਮੈਨੂੰ ਜਿਨ੍ਹਾਂ ਨੇ ਮੈਂਟਲੀ ਮਾਨਸਿਕ ਤੌਰ ਤੇ ਹਰਾਸਮੈਂਟ ਕੀਤੀ ਹੈ, ਜਿਨ੍ਹਾਂ ਲੋਕਾਂ ਨੇ ਸਾਨੂੰ ਬਲੈਕਮੇਲ ਕੀਤਾ, ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਵੇ। ਹਾਂ, ਪਿਛਲੇ ਜਿਹੜੇ 2 ਦਿਨਾਂ ਤੋਂ ਮੈਂ ਚੁੱਪ ਸੀਗੀ, ਕੋਈ ਇਹਨੂੰ ਮੇਰੀ ਕਮਜ਼ੋਰੀ ਨਾ ਸਮਝ ਲਵੇ ਕਿ ਐਮਐਲਏ ਚੁੱਪ ਕਿਉਂ ਸੀਗੀ। ਮੈਨੂੰ ਇੰਨੀ ਕੁ ਸ਼ਰਮ, ਇੰਨੀ ਕੁ ਲਿਆਕਤ ਹੈਗੀ ਹੈ ਕਿ ਸਾਡਾ ਭਰਾ ਕਾਕਾ, ਸਾਡਾ ਵਲੰਟੀਅਰ, ਉਹ ਹਸਪਤਾਲ ਦੇ ਵਿੱਚ ਪਿਆ, ਹਾਲਾਂਕਿ ਭਵਾਨੀਗੜ੍ਹ ਦੇ ਜਿਹੜੇ ਹਸਪਤਾਲ ਦੇ ਵਿੱਚ ਉਹ ਦਾਖਲ ਹੋਏ ਸੀ, ਉੱਥੋਂ ਦੇ ਜਿਹੜੇ ਡਾਕਟਰ ਨੇ, ਕੀ ਨਾਮ ਉਹਨਾਂ ਦਾ? ਰਾਜੀਵ ਗੁਪਤਾ ਜੀ, ਉਹਨਾਂ ਦੀ ਇੱਕ ਵੀਡੀਓ ਜਿਹੜੀ ਕਲਿੱਪ ਆ ਜਿਹੜਾ ਉਹ ਆਇਆ ਤੇ ਡਾਕਟਰ ਸਾਹਿਬ ਨੇ ਉਹਨਾਂ ਨੂੰ ਸਿਹਤਯਾਬ ਦੱਸਿਆ। ਹੁਣ ਮੈਨੂੰ ਨਹੀਂ ਪਤਾ ਕਿ ਇਹਨਾਂ ਦੇ ਪਿੱਛੇ ਕਿਹੜੀਆਂ ਸਿਆਸੀ ਸ਼ਹਿਆਂ ਨੇ, ਕਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਕਿਹੜੇ ਉਹ ਲੋਕ ਨੇ ਜਿਹੜੇ ਸਾਰੀ ਸਾਜ਼ਿਸ਼ ਨੂੰ ਜਿਹੜਾ ਅੰਜਾਮ ਦੇਣ ਦੇ ਵਿੱਚ ਜੁਟੇ ਹੋਏ। ਕਾਕੇ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਕਾਕੇ ਜਜ਼ਬਾਤੀ ਨਾ ਹੋ ਵੀਰੇ, ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨਲ ਹੋ ਰਿਹਾ, ਜਜ਼ਬਾਤੀ ਹੋ ਰਿਹਾ। ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਤੂੰ ਕੋਈ ਗੱਲ ਨਹੀਂ, ਸਰਪੰਚ ਆ, ਤੇਰੇ ਨਾਲ ਤੇਰਾ ਭਰਾ ਭਾਈ ਮਾਸੀ ਦਾ ਚਾਚੇ ਦਾ ਮੁੰਡਾ, ਉਹਨੂੰ ਨਾਲ ਲਿਆ, ਕੋਈ ਨਹੀਂ ਆਪਾਂ ਬੈਠ ਕੇ ਗੱਲ ਕਰ ਲੈਨੇ ਆ। ਮੈਂ ਉਹ ਕਿਹਾ ਵੀ ਉਸ ਪਰਿਵਾਰ ਨੂੰ, ਮੈਂ ਕਿਹਾ ਜੀ ਪਿਛਲੇ ਸਾਲ ਦੀ ਜਿਹੜੀ ਕਮੇਟੀ ਸੀ 5 ਮੈਂਬਰੀ, ਉਸ ਕਮੇਟੀ ਦੇ ਵਿੱਚ ਉਸੇ ਦੇ ਪਿੰਡ ਦੇ 2 ਮੁੰਡੇ ਸੀਗੇ ਜਿਨ੍ਹਾਂ ਦੇ ਨਾਲ ਉਹਦੀ ਆਪਣੀ ਲਾਗ ਡਾਟ ਹੋਊਗੀ, ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੋਊਗਾ। ਉਹਨਾਂ ਦੀ ਖਹਿ ਦੇ ਵਿੱਚ ਪਿਛਲੇ 1 ਸਾਲ ਤੋਂ ਯੂਨੀਅਨ ਦੇ ਵਿੱਚ ਗਿਆ ਹੀ ਨਹੀਂ। ਤੇ ਮੈਨੂੰ ਸਾਰੇ ਕਹਿੰਦੇ ਜੀ ਇਹ ਤਾਂ ਵੀ ਯੂਨੀਅਨ ਦੇ ਵਿੱਚ ਕਦੇ ਗਿਆ ਹੀ ਨਹੀਂ, ਵੀ ਲੋਕਾਂ ਦੇ ਵਿੱਚ ਹਾਜ਼ਰ ਹੈ ਲੰਬਾ ਸਮਾਂ। ਤੇ ਮੈਂ ਕਿਹਾ ਭਾਈ ਕਾਕੇ ਤੂੰ ਸਾਡਾ ਵਰਕਰ ਆ, ਸਾਡਾ ਸਾਥੀ ਆ, ਤੂੰ ਆ ਜਾ ਮੇਰੇ ਨਾਲ, ਮੇਰੀ ਗੱਡੀ 'ਚ ਆ ਜਾ, ਆਪਾਂ ਹਲਕੇ ਦੇ ਵਿੱਚ ਰੋਜ਼ ਚੱਲਿਆ ਕਰਾਂਗੇ, ਲੋਕਾਂ ਦੇ ਕੰਮ ਕਰਾਵਾਂਗੇ, ਤੂੰ ਆਪੇ ਹਾਜ਼ਰ ਹੋਵੇਂਗਾ, ਆਪੇ ਲੋਕਾਂ ਨੂੰ ਦੇਖੇਂਗਾ, ਗਾਹਾਂ ਨੂੰ ਤੇਰਾ ਨਾਮ ਲੋਕ ਲੈ ਲੈਣਗੇ। ਅਗਲਾ ਸਾਲ ਵੀ ਪਿਆ, ਹਜੇ ਅਗਲਾ ਸਾਲ ਆਊਗਾ, ਉਦੋਂ ਅਗਲਾ ਸਾਲ ਆਊਗਾ, ਇਹ ਤਾਂ ਆਉਂਦੀਆਂ ਰਹਿੰਦੀਆਂ ਚੀਜ਼ਾਂ, ਸਾਲ ਤਾਂ ਚੱਲਦੇ ਰਹਿੰਦੇ ਨੇ। ਸੋ ਇਹ ਗੱਲ ਕਹਿਣ ਨੂੰ, ਇਹ ਗੱਲ ਸਮਝਾਉਣ ਵਾਸਤੇ ਮੈਂ ਉਹਨੂੰ ਕਿਹਾ ਕਿ ਭਾਈ ਤੂੰ ਆ ਜਾ, ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ, ਆਪਾਂ ਬੈਠ ਕੇ ਗੱਲ ਕਰਾਂਗੇ। ਆਹ ਗੱਲ ਮੈਂ ਉਹਦੇ ਨਾਲ ਬੈਠ ਕੇ ਜਿਹੜੀ ਕੀਤੀ। ਹੁਣ ਬੋਲਣ ਨੂੰ ਤਾਂ ਮੈਂ ਉਦਣ ਦੀ ਜਿੰਨਾ ਮਰਜ਼ੀ ਬੋਲੀ ਜਾਂਦੀ, ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ, ਹੁਣ ਰੱਬ ਜਾਣਦਾ, ਕਿਉਂਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਵਾਨੀਗੜ੍ਹ ਵਾਲੇ ਕਿ ਉਹ ਸਿਹਤਯਾਬ ਨੇ, ਪਰਿਵਾਰ ਹੁਣ ਉਹਨਾਂ ਨੂੰ ਅਮਰ ਹਸਪਤਾਲ ਦੇ ਵਿੱਚ ਲਈ ਬੈਠਾ। ਹੁਣ ਮਨ ਕਰੇ ਕੱਲ੍ਹ ਦਾ ਆਈ ਜਾਂਦਾ ਜੀ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ। ਮੈਂ ਤਾਂ ਕਹਿੰਦੀ ਆ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ, ਉਹ ਵੀ ਪ੍ਰਸ਼ਾਸਨ ਲਵੇ, ਉਹਨਾਂ ਦੀ ਜਾਂਚ ਕਰੇ ਕਿ ਉਹ ਸਿਰਫ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ। ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ੍ਹ ਕੇ ਅੱਜ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ, ਡਰਾਵੇ ਦੇ ਰਿਹਾ। ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ। ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠੁਕਰਾਤੇ ਜੀ ਤੇ ਦੂਜੇ ਤੋਂ ਵੱਧ ਲੈ ਲਏ, ਇਹੀ ਕਹੂਗਾ ਬੰਦਾ, ਇਹੀ ਕਹੂਗਾ ਵੀ ਮੇਰੇ ਠੁਕਰਾਤੇ ਜੀ ਦੂਜੇ ਤੋਂ ਵੱਧ ਲੈ ਲਵੇ। ਮੈਂ ਕਹਿੰਦੀ ਆ ਮੇਰਾ ਦੇਖੋ, ਮੈਂ ਮੇਰੇ ਭੈਣਾਂ ਬੈਠੀਆਂ ਨੇ, ਇੱਕ ਔਰਤ ਦੇ ਲਈ ਸਭ ਤੋਂ ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈਗੀ, ਨਾ ਮੈਂ ਮੀਡੀਆ ਦੇ ਵਿੱਚ ਇਹ ਗੱਲ ਕਰਾਂ, ਹਾਂ ਤੁਹਾਡੇ ਲਈ, ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਹੈ, ਹੁੰਦੀ ਹੈ ਨਾ। ਤੇ ਔਲਾਦ ਵੀ ਐਸੀ, ਜਦੋਂ ਮੇਰੇ ਤੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ, ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ, ਉਹ ਪਈ ਰਹੀ ਤੇ ਅੱਜ ਰੱਬ ਨੇ, ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ, ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ, ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਨੇ। ਤੇ ਅੱਜ ਮੈਂ, ਮੇਰਾ ਜਵਾਕ ਹੈ, ਪਰਿਵਾਰ ਹੈ।
ਇਹ ਕੰਮ ਨਹੀਂ ਕਰਨਾ।
ਜੇ
ਆ ਕੀ ਨਾ ਪਏ ਤੁਹਾਡੇ।
ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜੋ ਨਹੀਂ ਕਰੂਗਾ, ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ।
ਬਿਲਕੁਲ ਨਹੀਂ ਆਪਾਂ ਨਹੀਂ, ਆਪਾਂ ਸਫਾਈਆਂ
ਅਸੀਂ ਲੀਡਰ ਨਹੀਂ ਹੈਗੇ। ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ। ਅਸੀਂ ਉਹਨਾਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ। ਹੈਲੋ, ਉਹਨਾਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ, ਅਸੀਂ ਲੀਡਰ ਨਹੀਂ ਹੈਗੇ। ਤੇ ਮੈਨੂੰ ਜਦੋਂ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ, ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ, ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿਣੀ ਹੈ, ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ। ਔਰ ਜੇ ਕਾਰਵਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੈ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ। ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਧੀਆਂ ਪੁੱਤਾਂ ਦੇ ਇਲਜ਼ਾਮ ਲਾ ਕੇ, ਔਰ ਮੈਨੂੰ ਬਹੁਤਿਆਂ ਨੇ ਸਲਾਹ ਦਿੱਤੀ। ਮੈਂ ਜਦੋਂ ਮੈਨੂੰ ਪਤਾ ਲੱਗਿਆ ਜੀ ਇਦਾਂ ਕਰਕੇ ਵੀਡੀਓ ਹੈ ਤੇ ਉਹ ਬੰਦਾ ਉਹ ਕਰ ਰਿਹਾ, ਮੈਂ ਬਹੁਤ ਲੋਕਾਂ ਦੀ ਸਲਾਹ ਲਈ। ਮੈਂ ਕਿਹਾ ਜੀ ਆਹ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਹਾਂ ਤੇ ਕਾਰਵਾਈ ਹੋ ਨਹੀਂ ਰਹੀ, ਵੀ ਮੈਨੂੰ ਕੀ ਕਰਨਾ ਚਾਹੀਦਾ? ਮੈਨੂੰ ਉਹ ਕਹਿੰਦੇ ਵੀ ਚੁੱਪ ਹੀ ਕਰ ਜਾ, ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ, ਕਹਿੰਦੇ ਕਮੇਟੀ ਨੂੰ ਸਿਫਾਰਿਸ਼ ਕਰਦੇ ਵੀ ਇਹਨਾਂ ਦਾ ਬੰਦਾ ਪ੍ਰਧਾਨ ਲਾ ਦਿਓ ਜੀ। ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ, ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ, ਜਦ ਕਿ ਮੈਨੂੰ 24 ਤਰੀਕ ਦਾ ਪਤਾ, 27 ਤਰੀਕ ਨੂੰ ਇਹ ਸਾਰਾ ਵਾਪਰਿਆ। ਮੈਂ ਤਾਂ ਕਿਸੇ ਨੂੰ ਨਹੀਂ ਕਿਹਾ, ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ, ਮੈਂ ਕੋਈ ਇਲਾਕੇ ਦੇ ਵਿੱਚ ਕਹਿ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭਾਈ ਤੁਸੀਂ ਲਾਉਣਾ ਨਹੀਂ, ਤੇ 27 ਤਰੀਕ ਨੂੰ ਲੋਕਾਂ ਨੇ, ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਹੈ, ਉਹ ਵੀਡੀਓ ਲੋਕਾਂ ਨੇ ਵਾਇਰਲ ਕਰ ਦਿੱਤੀ। ਫਿਰ ਕੀ ਹੋਇਆ? ਉਹ ਵੀਡੀਓ ਦੇ ਵਿੱਚ ਕਿੰਨੀ ਸੱਚਾਈ ਹੈ, ਉਹ ਜਾਂਚ ਦਾ ਵਿਸ਼ਾ, ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧ ਦਾ ਦੁੱਧ, ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ। ਔਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ, ਮੈਂ ਇਹ ਲੜਾਈ ਨੂੰ ਬੰਦ ਨਹੀਂ ਕਰੂੰਗੀ। ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਦੇ ਉੱਚੇ ਸੁੱਚੇ ਕਿਰਦਾਰ ਦੇ ਕਰਕੇ, ਮੇਰੇ ਲੋਕਾਂ ਦੇ ਕਰਕੇ। ਤੁਸੀਂ ਲੋਕ ਮੇਰੀ ਤਾਕਤ ਹੋ, ਤੁਹਾਡੇ ਕਰਕੇ ਅੱਜ ਮੈਂ ਐਮਐਲਏ ਬਣੀ ਹਾਂ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ। ਤੇ ਮੈਂ ਆਪਣਾ ਮਾਣ ਸਨਮਾਨ, ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੀ ਮਾਣ ਸਨਮਾਨ ਨੂੰ ਠੇਸ ਪਹੁੰਚਾਈ ਹੈ, ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ, ਚਾਹੇ ਡੀਜੀਪੀ ਦੇ ਕੋਲ, ਚਾਹੇ ਕੱਲ੍ਹ ਨੂੰ ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਜਾਣਾ ਪਵੇ, ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂੰਗੀ। ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦੀ ਹਾਂ ਕਿਉਂਕਿ ਇਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੜ ਸਕਦੀ। ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ। ਕੋਈ ਬੰਦਾ ਇਹ ਸਾਬਤ ਕਰ ਦਵੇ ਕਿ ਐਮਐਲਏ ਨੇ ਕਿਸੇ ਤੋਂ, ਮਨਜੀਤ ਸਿੰਘ ਕਾਕਾ ਤੋਂ ਜਾਂ ਜਿਹਤੋਂ 55 ਲੱਖ ਦਾ ਵਿੱਕੀ ਦਾ ਨਾਮ ਲੈ ਰਹੇ ਨੇ, ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ, ਤਾਂ ਮੈਂ ਤੁਹਾਡੀ ਦੇਣਦਾਰ ਹੋਊਂਗੀ। ਔਰ ਇਹਦਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸੱਚਾਈ ਹੋਣੀ ਚਾਹੀਦੀ। ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ। ਆਪਾਂ ਸਾਰੇ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਆ ਜਿਹੜਾ ਮੇਰੇ ਸਿਰ ਮੱਥੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿਹਨੂੰ ਵੀ ਲੱਗਦਾ ਕਿ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੀ ਲੀਡਰ ਨੂੰ, ਤੁਹਾਡੀ ਐਮਐਲਏ ਨੂੰ, ਤੁਹਾਡੀ ਛੋਟੀ ਭੈਣ ਨੂੰ, ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕੀਤਾ ਗਿਆ, ਤਾਂ ਉਹ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ, ਉੱਥੇ ਆਪਣੀ ਜਿਹੜੀ ਸ਼ਿਕਾਇਤ ਉਹਨੂੰ ਦਰਜ ਕਰਾ ਕੇ ਆਵਾਂਗੇ। ਸੋ ਇੰਨਾ ਕਹਿੰਦੇ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।